ਗੁੱਸਾ ਆਉਣਾ ਮਨ ਦਾ ਸੁਭਾਅ ਹੈ। ਗੁੱਸਾ ਆਉਣਾ ਮਾੜਾ ਨਹੀਂ ਹੈ, ਗੁੱਸਾ ਮਨ ਵਿੱਚ ਹੰਢਾਉਣਾ ਬਹੁਤ ਮਾੜਾ ਹੈ। ਭਾਵ ਗੁੱਸਾ ਲੰਬਾ ਸਮਾਂ ਨਹੀਂ ਮਨ 'ਚ ਰਹਿਣਾ ਚਾਹੀਦਾ। ਲੰਬਾ ਸਮਾਂ ਗੁੱਸਾ ਮਨ 'ਚ ਨਹੀਂ ਰਹਿਣਾ ਚਾਹੀਦਾ। ਕ੍ਰੋਧ ਦੀ ਉਮਰ ਲੰਬੀ ਨਹੀਂ ਹੋਣੀ ਚਾਹੀਦੀ। ਤੁਹਾਨੂੰ ਕ੍ਰੋਧ ਗੁੱਸਾ ਆਇਆ, ਛੇਤੀ ਖਤਮ ਹੋਣਾ ਚਾਹੀਦਾ। ਜੇ ਉਹ ਕਈ ਕਈ ਘੰਟੇ ਤੁਹਾਡੇ ਮਨ 'ਚ ਰਹਿੰਦਾ, ਯਾਦ ਰੱਖਿਓ ਤੁਹਾਡੇ ਤਨ ਨੂੰ ਰੋਗ ਲੱਗ ਜਾਏਗਾ। ਇਹ ਡਾਕਟਰ ਵੀ ਕਹਿੰਦੇ ਨੇ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵੀ ਕਹਿੰਦੀ ਹੈ। ਪਹਿਲਾਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ, ਹੁਣ ਡਾਕਟਰ ਕਹਿੰਦੇ ਨੇ ਗੁੱਸਾ ਆਉਣਾ ਮਨ ਦਾ ਸੁਭਾਅ ਹੈ। ਕਿਸੇ ਗੱਲ ਤੇ ਗੁੱਸਾ ਆ ਸਕਦਾ ਹੈ, ਪਰ ਗੁੱਸਾ ਮਨ ਵਿੱਚ ਹੰਢਾਇਆ ਨਾ ਕਰੋ। ਭਾਵ ਲੰਬਾ ਸਮਾਂ ਮਨ 'ਚ ਗੁੱਸਾ ਨਾ ਰੱਖੀ। ਗੁੱਸਾ ਆਉਣਾ ਮਨ ਦਾ ਸੁਭਾਅ ਹੈ। ਗੁੱਸਾ ਆਉਣਾ ਮਾੜਾ ਨਹੀਂ ਹੈ, ਗੁੱਸਾ ਮਨ ਵਿੱਚ।